क्या नाम है आपका रवि जो बाइक जा रहे हैं आपके मोहल्ले में क्या कारण है क्यों क्यूँक कारण यहाँ कोई काम नहीं कर रहा है गली सड़क पानी नहीं है सारे सड़क टूटिया पिया है हम लोग बहुत परेशानी है यहाँ लीडर आते हैं आपके मोहल्ले में आते थे हैं सब कह के, के चले जाते कोई नही करते हैं आज तक तो अब क्या फैसला लिया गया फैसला जो काम करेगा उसको वोट देंगे नहीं तो नहीं तो किसी को नहीं ਕੀ ਨਾ ਮੈਂ ਤੁਹਾਡਾ ਤੇ ਅੱਜ ਜੋ ਮੁਹੱਲੇ ਚ ਬਾਈਕਾਟ ਦੇ ਪੋਸਟਰ ਲਗਾਏ ਗਏ ਆ ਕੀ ਕਾਰਨ ਮੇਰਾ ਨਾਮ ਪ੍ਰੀਤ ਮਹਾਰਾਜੀ ਮੈਂ ਰੋਜ਼ ਇਹਨੂੰ ਸੁਪੂ ਸੁਪੂ ਕੱਲਾ ਤਾਂ ਰਹਿਣ ਵਾਲਾ ਮਾਂ ਅਈ ਤਾਂ 79593 ਪਿਆ ਸਾਡੇ ਇਲਾਕੇ ਵਿੱਚ ਮੈਡਮ ਜੀਵਨਜੋਧ ਸਿੰਘ ਜੀ ਨੇ ਟੂਬ ਲਗਵਾਇਆ ਸੀ ਠੀਕ ਹੈ ਉਸ ਤੋਂ ਬਾਅਦ ਟੈਪ ਆ ਉਸ਼ਾਤੀਆਂ ਅਸੀਂ ਲੱਗਨੇ ਪਾਣੀ ਨਹੀਂ ਪੀਤਾ ਹੁਣ ਮੈਡਮ ਜੀਵਨਜੋਧਪੁਰ ਜੀ ਆਏ ਨਾ ਉਹਨਾਂ ਟੂਬ ਲਗਵਾਇਆ ਅਈ ਹੋਏ ਪਾਣੀ ਨਹੀਂ ਪੀਤਾ ਹੁਣ ਮੁਸ਼ਕਲ ਆ ਲੱਗ ਗਿਆ ਉਹਨਾ 70000 ਰੁਪਏ ਦੀ ਮੜਾ ਟੋੜ ਦਿੱਤੀ ਆ ਪਾਣੀ ਕਿਸੇ ਇਲਾਕੇ ਨੇ ਕਟਕੀ ਹੁੰਦਾ ਕਿਸੇ ਲੱਗਣਾ ਨਿਕਲਣਾ ਨਹੀਂ ਸਾ ਆਪਣੀਆਂ ਆਣਗੇ ਲੱਛਣਾਣੇ ਆ ਐਮਐਲ ਐਮਪੀ ਨੇ ਆਣਾ ਵਾ ਕਾਰ ਲੰਘਣਾ ਸੇ ਸਾਬੇ ਘਤਲੀਆਂ ਪਰ ਪਾਣੀ ਕਿਸੇ ਨੇ ਪੀਣਾ ਹਰ ਇੱਕ ਇਲਾਕੇ ਦਾ ਡੇਢ ਜਿਹੜੀ ਆ ਬਿਮਾਰ ਬੱਧੀ ਬੱਚੇ ਬਿਮਾਰ ਬੱਠੇ ਆ ਹਸਪੀਟਲ ਦੇਖੋ ਕੀ ਹਾਲ ਹੈ ਬੰਵਰੀਆਂ ਦਾ ਜੀ ਤੇ ਹੁਣ ਕਿਹੜੀ ਕਿਹੜੀ ਪਾਰਟੀ ਦਾ ਬਾਈਕਾਟ ਕੀਤਾ ਗਿਆ ਸਾਰਿਆਂ ਦਾ ਜੀ ਆਜ਼ਾਦ ਵੀ ਆਣੀ ਆਜ਼ਾਦ ਵੀ ਨੇ ਬੂਥ ਤੇ ਬੈਠਣਗੇ ਬੂਥ ਤੇ ਬੰਦੇ ਬੰਦੇ ਜਿ ਬਹਿਣਗੇ ਤਾਂ ਇਹ ਪੂਰੇ ਮੁਹੱਲੇ ਦਾ ਫੈਸਲਾ ਹੈ ਜਾਂ ਇੱਕ ਗਲੀ ਦਾ ਫੈਸਲਾ ਗਲੀ ਦਾ ਨਹੀਂ ਸਰਪੰਚ ਜੀ ਤੁਸੀਂ ਇਲਾਕੇ ਤੁਸੀਂ ਇਲਾਕੇ ਮੇਨਾ ਚੱਲੋ ਸਾਰੇ ਇਲਾਕੇ ਵੇਖੋ ਆਣ ਕੇ ਕਿੰਨੇ ਕਿੰਨੇ ਪਾਣੀ ਤਾਂ ਨਾਪੀ ਬੀਬੀਆਂ ਬੋਲ ਦੇਣਗੀਆਂ ਠੀਕ ਜਸਬੀਰ ਕੋਲ ਅੰਡੀ ਜਿਹੜਾ ਬਾਈਕਾਟ ਦੇ ਪੋਸਟਰ ਲਗਾਏ ਰਾਜਨੀਤਿਕ ਲੀਡਰਾਂ ਦੇ ਕੀ ਕਾਰਨ ਹੈ ਕਾਰਨ ਇਹ ਅਸੀਂ ਦੁਖੀ ਬਣੇ ਆ ਮੇਰੀ ਆ ਦੁਕਾਨ ਹੈ ਡੇਰੀ ਸਾਰੀ ਦਿਹਾੜੀ ਮੈਂ ਇਧਰੋਂ ਨਾ ਕੇ ਬੈਣੀ ਆ ਇਧਰੋਂ ਧੂੜ ਮੇਰੇ ਉੱਤੇ ਉਹ ਡੁੱਡ ਕੇ ਸਾਰੀ ਪੈ ਜਾਂਦੀ ਆ ਦੁਕਾਨ 'ਚ ਸਾਰੀ ਪੈ ਜਾਂਦੀ ਆ ਸੜਕ ਦੇ ਹੱਥੋਂ ਅਸੀਂ ਇੰਨੇ ਕੁ ਦੁਖੀ ਆ ਨਾ ਸਾਰੇ ਪਿੰਡ ਵਾਲੇ ਮੱਲੇ ਵਾਲੇ ਬਹੁਤ ਜ਼ਿਆਦੇ ਦੁਖੀ ਆ ਜੀ ਹਾਂ ਜੀ ਹੁਣ ਕਿਹੜੀ ਕਿਹੜੀ ਪਾਰਟੀ ਦਾ ਬਾਈਕਾਟ ਕੀਤਾ ਅਸੀਂ ਸਤਿ ਹੈ ਨੋ ਨਹੀਂ ਪਾਣੀ ਬੜਿਆਂ ਨੂੰ ਅਸੀਂ ਪਾ ਪਾ ਕੇ ਵੋਟਾਂ ਸਾਰੀਆਂ ਪਾਰਟੀਆਂ ਨੂੰ ਦੇਖ ਲਿਆ ਵਾ ਕਾਲੀ ਪਾਰਟੀ ਨੂੰ ਮੈਂ ਅਸੀਂ ਪਾਉਂਦੇ ਰਹੇ ਹਮੇਸ਼ਾ ਹੀ ਵੋਟਾਂ ਫਿਰ ਅਸੀਂ ਆਪਣਾ ਇਨੂੰ ਪਿਛਲੀ ਵਾਰ ਉਹਨੂੰ ਵੀ ਇੱਕ ਵਾਰ ਸਾਲ ਪਾਈਆਂ ਵਾ ਆਪਣੇ ਦੁੱਜੇ ਨੂੰ ਵੀ ਆ ਕਿਹੜੀ ਆ ਸਿੱਧੂ ਦਾਰ ਦੇ ਤਰ੍ਹਾਂ ਤੇਰਾ ਅਸੀਂ ਸਾਰਿਆਂ ਨੇ ਮਤਲਬ ਪਾ ਕੇ ਵੇਲੇ ਵੀ ਕੋਈ ਸਾਡੇ ਉਹਨੇ ਬੜਾ ਸਾਨੂੰ ਕਿਹਾ ਕਿ ਅਸੀਂ ਤੁਹਾਡਾ ਮੈਂ ਮੱਲਾ ਚੰਡੀਗੜ੍ਹ ਬਣਾ ਦਵਾਂ ਸਾਰਾ ਸਵਾਰੂੰਗੇ ਪਰ ਸਾਡਾ ਇੱਥੇ ਆ ਕੇ ਕਿਸੇ ਨੇ ਸਾਡੀ ਖਬਰ ਨਹੀਂ ਲਈ ਅਸੀਂ ਬਹੁਤ ਦੁਖਿਆਦੀ ਸ਼ਰਤ ਵੇਖੋ ਕੀ ਹਾਲ ਹੈ ਸ਼ਰਤ ਦਾ ਪਾਣੀ ਪਾਣੀ ਸੀ ਵਰਨੇ ਸੀ ਵਰਨੇ ਪਏ ਵਾਦੇ ਬੜੇ ਕਰਦੇ ਆ ਵੋਟਾਂ ਤੇ ਸਾਰੇ ਵਾਦੇ ਕਰਦੇ ਅਸੀਂ ਆ ਕਰਾਂਗੇ ਉਹ ਕਰਾਂਗੇ ਬਾਅਦ ਚ ਕੋਈ ਵਰਦਾ ਨਹੀਂਗਾ ਬਾਅਦ ਚ ਕੋਈ ਸਾਡੀ ਖ਼ਬਰ ਹੀ ਨਹੀਂ ਲੈਂਦਾ ਇਸ ਕਰਕੇ ਅਸੀਂ ਇਹ ਸੋਚਿਆ ਆ ਕਿ ਅਸੀਂ ਕਿਸੇ ਨੂੰ ਵੀ ਵੋਟ ਨਹੀਂ ਦੇਣੀ ਨਾਮ ਕੀ ਤੁਹਾਡਾ ਮੇਰਾ ਨਾਮ ਸ਼ਿਲਪਾ ਕੀ ਗੱਲ ਹੋਈ ਹੈ ਜਿਹੜਾ ਅੱਜ ਤੁਸੀਂ ਮਹੱਲੇ 'ਚ ਰਾਜਨੀਤਿਕ ਲੀਡਰਾਂ ਦੇ ਬਾਈਕਾਟ ਦੀ ਗੱਲ ਕਰ ਰਹੇ ਸਰ ਇੱਕ ਦਿਨਾਂ ਨੇ ਰਸਤਾ ਨਹੀਂ ਬਣਾ ਕੇ ਦਿੱਤਾ ਹੈਗਾ ਸਾਨੂੰ ਸਹੀ ਤਰੀਕੇ ਦਾ ਨਾ ਤੇ ਪਾਣੀ ਦੀ ਸਪਲਾਈ ਚਾਲੂ ਕਰਵਾਈ ਆ ਬਾਈਪਾਂ ਪਈਆਂ ਆ ਕੋਈ ਕਨੈਕਸ਼ਨ ਨਹੀਂ ਹਾਲੇ ਸਟਾਰਟ ਕਰਵਾਏ ਹੋਏ ਇਹਨਾਂ ਨੇ ਜੀ ਤੇ ਹੁਣ ਪੂਰੇ ਮਹੱਲੇ ਵੱਲੋਂ ਫੈਸਲਾ ਦਿੱਤਾ ਗਿਆ ਹਾਂਜੀ ਬਿਲਕੁਲ ਤਾਂ ਕੋਈ ਰਾਜਨੀਤਿਕ ਲੀਡਰ ਜਾਂ ਕੋਈ ਪਾਰਟੀ ਦਾ ਕੋਈ ਉਮੀਦਵਾਰ ਇੱਥੇ ਪਹੁੰਚਿਆ ਪਹਿਲਾਂ ਇਹ ਆਂਦੇ ਸਾਰੇ ਆ ਲੇਕਿਨ ਕੰਮ ਕੋਈ ਨਹੀਂ ਕਰਾ ਕੇ ਜਾਂਦਾ ਜੀ ਤੁਸੀਂ ਕੀ ਕੀ ਮੰਗ ਰੱਖੀ ਹੋਈ ਹੈ ਲੀਡਰ ਮੰਗ ਹੈ ਕਿ ਸਾਡੇ ਏਰੀਆ ਦਾ ਸਾਰਾ ਕੰਮ ਕਰਵਾਇਆ ਜਾਵੇ ਇੱਕ ਸਾਨੂੰ ਫਾਟਕ ਦਾ ਜਿਹੜਾ ਰਸਤਾ ਆ ਉਹ ਬੰਦ ਹੋ ਜਾਣਾ ਉਹ ਦੂਸਰਾ ਵੀ ਬੰਦ ਹੋ ਜਾਣਾ ਆ ਉਹਨੂੰ ਪ੍ਰੋਪਰ ਤਿਆਰ ਕਰਵਾ ਕੇ ਸਾਨੂੰ ਦੱਸਿਆ ਜਾਵੇ ਕਿ ਸਾਨੂੰ ਰਸਤਾ ਕਿੱਧਰੋਂ ਮਿਲਣਾ ਹੈਗਾ ਜੀ ਠੀਕ ਹੈ